ਇੱਕ ਮੁੰਡੇ ਦੇ ਬਹੁਤ ਸਾਰੇ ਦੋਸਤ ਸਨ, ਜਿਸ ਦਾ ਉਸ ਨੂੰ ਬਹੁਤ ਘਮੰਡ ਸੀ। ਉਸਦੇ ਪਿਤਾ ਦਾ ਇੱਕ ਦੋਸਤ ਸੀ, ਪਰ ਉਹ ਬਹੁਤ ਸੱਚਾ ਸੀ। ਇੱਕ ਦਿਨ ਪਿਤਾ ਨੇ ਬੇਟੇ ਨੂੰ ਕਿਹਾ, ਤੇਰੇ ਬਹੁਤ ਸਾਰੇ ਦੋਸਤ ਹਨ, ਉਹਨਾਂ ਵਿੱਚੋਂ ਅੱਜ ਰਾਤ ਤੇਰੇ ਸਭ ਤੋਂ ਚੰਗੇ ਦੋਸਤ ਦੀ ਪ੍ਰੀਖਿਆ ਲੈਂਦੇ ਹਾਂ। ਤਾਂ ਮੁੰਡਾ ਖੁਸ਼ੀ-ਖੁਸ਼ੀ ਤਿਆਰ ਹੋ ਗਿਆ। ਰਾਤ ਨੂੰ ਦੋ ਵਜੇ ਦੋਵੇਂ ਬੇਟੇ ਤੇ ਉਹਦੇ ਘਰ ਜਾਂਦੇ ਹਨ। ਬੇਟੇ ਨੇ ਦਰਵਾਜ਼ਾ ਖੜਕਾਇਆ, ਪਰ ਦਰਵਾਜ਼ਾ ਨਹੀਂ ਖੁੱਲ੍ਹਿਆ। ਬੇਟੇ ਨੇ ਫਿਰ ਮੁੜ ਦਰਵਾਜ਼ਾ ਖੜਕਾਇਆ, ਜਦੋਂ ਵੀ ਨਹੀਂ ਖੁੱਲ੍ਹਿਆ। ਦੋਵਾਂ ਨੇ ਸੁਣਿਆ ਕਿ ਅੰਦਰੋਂ ਆਵਾਜ਼ ਆ ਰਹੀ ਉਹਦੇ ਦੋਸਤ ਦੀ, ਉਹ ਮਾਂ ਨੂੰ ਕਹਿ ਰਿਹਾ ਹੈ, ਮਾਂ, ਉਸਨੂੰ ਕਹਿ ਦੇ ਮੈਂ ਘਰ ਨਹੀਂ ਹਾਂ। ਇਹ ਸੁਣ ਕੇ ਬੇਟਾ ਉਦਾਸ ਹੋ ਗਿਆ। ਨਿਰਾਸ਼ ਹੋ ਕੇ ਦੋਵੇਂ ਘਰ ਆ ਗਏ। ਫਿਰ ਪਿਤਾ ਬੋਲਿਆ, ਬੇਟਾ, ਅੱਜ ਤੈਨੂੰ ਮੈਂ ਆਪਣੇ ਦੋਸਤ ਨਾਲ ਮਿਲਾਉਂਦਾ ਹਾਂ। ਦੋਵੇਂ ਰਾਤ ਦੇ ਦੋ ਵਜੇ ਪਿਤਾ ਦੇ ਦੋਸਤ ਦੇ ਘਰ ਪਹੁੰਚੇ। ਪਿਤਾ ਨੇ ਆਪਣੇ ਦੋਸਤ ਨੂੰ ਆਵਾਜ਼ ਮਾਰੀ। ਆਵਾਜ਼ ਆਈ, ਠਹਿਰ ਯਾਰ, ਦੋ ਮਿੰਟ ਵਿੱਚ ਦਰਵਾਜ਼ਾ ਖੋਲ੍ਹਦਾ। ਦੋਸਤ ਦੇ ਇੱਕ ਹੱਥ ਵਿੱਚ ਰੁਪਏ ਦੀ ਥੈਲੀ ਸੀ, ਦੂਜੇ ਹੱਥ ਵਿੱਚ ਤਲਵਾਰ। ਪਿਤਾ ਨੇ ਪੁੱਛਿਆ, ਇਹ ਕੀ ਹੈ? ਦੋ ਵਜੇ ਮੇਰਾ ਦਰਵਾਜ਼ਾ ਕਿਉਂ ਖੜਕਾਇਆ? ਜੇ ਮੇਰੇ ਦੋਸਤ ਨੇ ਰਾਤਾਂ ਤਾਂ ਜ਼ਰੂਰੀ ਹੋ ਮੁਸੀਬਤ 'ਚ ਹੋਵੇਗਾ। ਅਕਸਰ ਮੁਸੀਬਤ ਦੋ ਤਰ੍ਹਾਂ ਦੀ ਹੁੰਦੀ ਹੈ, ਜਾਂ ਤਾਂ ਰੁਪਏ ਦੀ ਜਾਂ ਫਿਰ ਕਿਸੇ ਨਾਲ ਝਗੜਾ। ਜੇ ਤੈਨੂੰ ਰੁਪਏ ਦੀ ਲੋੜ ਹੋਵੇ ਤਾਂ ਇਹ ਰੁਪਏ ਲੈ ਜਾ। ਜੇ ਤੈਨੂੰ ਇਹ ਸੁਣ ਕੇ ਪਿਤਾ ਦੀਆਂ ਅੱਖਾਂ ਭਰ ਆਈਆਂ। ਉਸਨੇ ਆਪਣੇ ਦੋਸਤ ਨੂੰ ਕਿਹਾ, ਦੋਸਤ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਮੈਂ ਤਾਂ ਬਸ ਆਪਣੇ ਬੇਟੇ ਨੂੰ ਦੋਸਤੀ ਦੀ ਪਰਿਭਾਸ਼ਾ ਸਮਝਾ ਰਿਹਾ ਸੀ। ਕਹਿਣ ਤੋਂ ਭਾਵ ਇਹ ਹੈ ਕਿ ਅਜਿਹੇ ਦੋਸਤ ਨਾ ਚੁਣੋ ਜੋ ਖੁਦਗਰਜ਼ ਹੋਣ ਅਤੇ ਕੰਮ ਪੈਣ 'ਤੇ ਬਹਾਨੇ ਬਣਾਉਣ ਲੱਗਣ। ਦੋਸਤ ਘੱਟ ਚੁਣੋ, ਪਰ ਨੇਕ ਚੁਣੋ ਜੋ ਮੁਸੀਬਤ ਵੇਲੇ ਤੁਹਾਡੇ ਨਾਲ ਖੜ੍ਹੇ ਹੋਣ। ਜੇਕਰ ਦੋਸਤੀ ਜ਼ਿੰਦਗੀ ਦਾ ਸਭ ਤੋਂ ਸੁੰਦਰ ਰਿਸ਼ਤਾ ਹੈ। ਅਸਲੀ ਦੋਸਤ ਉਹ ਹੁੰਦਾ ਜੋ ਖੁਸ਼ੀ ਗਮ ਵਿੱਚ ਨਾਲ ਖੜ੍ਹਾ ਹੁੰਦਾ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ, Subscribe ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।